ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਘਰੇਲੂ ਝੋਟੀ ਦਿਖਾਉਣੀ ਹੈ, ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਆਪਣਾ ਪਿੰਡ ਘਨੌਰੀ ਖੁਰਦ ਆ ਜੀ। ਤੇ ਹਾਂਜੀ, ਜ਼ਿਲ੍ਹਾ ਆਪਣਾ ਸੰਗਰੂਰ ਪੈ ਗਿਆ ਜੀ।
ਜ਼ਿਲ੍ਹਾ ਕਿਹੜਾ ਪੈ ਗਿਆ? ਜ਼ਿਲ੍ਹਾ ਜ਼ਿਲ੍ਹਾ ਸੰਗ
ਇਹ ਸ਼ੇਰ ਸਿਰਪੁਰ ਦੇ ਲਵੇ ਪੈ ਗਿਆ ਜੀ ਇਹ।
ਸ਼ੇਰਪੁਰ ਦੇ ਪੰਜ ਸੱਤ ਕਿਲੋਮੀਟਰ ਨੇੜੇ ਹੈਗਾ ਘਨੌਰੀ ਖੁਰਦ।
ਬਸ ਛੇ ਕਿਲੋਮੀਟਰ ਬਾਅਦ ਪੈ ਪੈਂਦੀ ਹੈ ਜੀ। ਖੁਰਦ ਜੀ, ਹਾਂ।
ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਚੌਂਹਠ ਜ਼ੀਰੋ ਅੱਸੀ ਉੱਨੀ ਜੀ।
ਅਠਾਨਵੇਂ ਸੱਤ ਸੌ ਚੌਂਹਠ ਜ਼ੀਰੋ ਅੱਸੀ ਉੱਨੀ।
ਜ਼ੀਰੋ ਅੱਸੀ ਉੱਨੀ ਜੀ।
ਜਿਹੜਾ ਆਪਾਂ ਝੋਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਹੈ ਜੀ ਉਹਨੇ?
ਹਾਂਜੀ। ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਕੱਲ੍ਹ ਸੂਈ ਹੈ ਜੀ ਇਹ।
ਅੱਛਾ, ਕੱਲ ਸੂਈ ਆ। ਬੱਚਾ ਇਹਨੇ ਦੇਤਾ ਕੱਟੀ ਹਨਾ?
ਕੱਟੀ ਹੈ ਜੀ ਮਗਰ ਇਹਦੇ।
ਵਧੀਆ ਚੰਗੇ ਟੀਕੇ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਪਹਿਲੇ ਸੂਏ ਆਪਣੇ ਘਰ ਦੀ ਪਾਲੀ ਵੀ ਹੈ?
ਝੋਟੀ ਵੀ ਪੂਰੀ ਚੰਗੀ। ਹਾਂਜੀ ਹਾਂ, ਘਰ ਦੇ ਡੰਗਰ ਨੇ, ਆਪਾਂ ਕੋਈ ਵਪਾਰ ਦਾ ਕੰਮ ਹੀ ਨਹੀਂ ਕਰਦੇ।
ਠੀਕ ਹੈ।
ਤੇ ਜਦੋਂ ਵੱਧ ਜਾਂਦਾ ਕੋਈ ਡੰਗਰ ਵੇਚ ਦਿੰਦੇ ਆ ਬਸ।
ਕਿੰਨਾ ਦੁੱਧ ਦਿੱਤਾ ਪਲੂਣ ਨੇ?
ਲੂਣ ਨੇ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਜੀ।
ਬਾਰਾਂ ਕਿਲੋ ਦੁੱਧ ਪਲੂਣ ਨੇ ਦੇਤਾ।
ਹਾਂਜੀ ਹਾਂ, ਜਮਾ ਓਕੇ ਜੀ, ਕਿਸੇ ਗੱਲ ਦੀ ਕੋਈ ਘਾਟ ਨਹੀਂ।
ਜੇਰ ਜੁਰ ਜਮਾ ਓਕੇ ਆ? ਚੋਣ ਚਵਾ ਕਿਵੇਂ ਆ?
ਪੂਰੀ ਫੁੱਲ ਇੱਕ ਨੰਬਰ ਹੈ ਜੀ, ਪੋਲੀ ਧਾਰ।
ਠੀਕ ਹੈ। ਤੇ ਦੁੱਧ ਕਿੰਨਾ ਕੁ ਪਾ ਦੂ ਐਤਕੀ ਇਹ
ਐਤਕੀ ਤਾਂ ਹੈਗਾ ਚੌਦਾਂ ਲੀਟਰ ਦੇਣ ਦੀ ਪੰਦਰਾਂ ਆਸ ਜੀ ਇਹਦੀ।
ਤੋਰ ਦੀ ਬਾਹਰ ਨੂੰ? ਸੋ ਵੀਰੋ, ਕਹਿਣ ਦਾ ਬਸ ਚੌਦਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਤੇ ਚੋਣ ਚਵਾ ਦੀ ਪੂਰੀ ਨਰਮ ਆ ਹਨਾ?
ਤੋਰੀ ਬਈ ਮੜੀ। ਹਾਂਜੀ ਹਾਂ, ਚਲੋ ਬੰਦਾ ਪੂਰੀ ਹਾਂ ਫੋਕੀ ਆਈ ਜਮਾ।
ਬੱਚਾ ਮਗਰ ਕੱਟੀ ਆ।
ਹਾਂਜੀ, ਡੇਢ ਲੱਖ ਰੁਪਈਆ ਜੀ।
ਮੁੱਲ ਇਹਦਾ ਕੀ ਰੱਖਿਆ ਜੀ ਆਪਾਂ? ਗੁੰਜਾਇਸ਼ ਹੋ ਜਾਊਗੀ?
ਹਾਂਜੀ ਹਾਂ, ਮਾਨਤਾਨ ਹੋਊਗਾ ਜੀ।
ਸੋ ਡੇਢ ਲੱਖ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ।
ਹਾਂਜੀ
ਚਵਾਈ ਦੇਖ ਸਕਦੇ, ਧਾਰਾਂ ਵੀ ਮਾਰ ਕੇ ਦਿਖਾਉਂਦੇ ਮੈਂ, ਕੋਈ ਬੱਚਿਆਂ ਲੈ ਉਦਾਂ ਹੀ ਥੱਲੇ ਬਹਿ ਗਏ ਤੇ ਮੈਂ ਕਿਸ ਤਰ੍ਹਾਂ ਵੀ ਧਾਰਾਂ ਮਾ ਮੂਹਰਾਂ 'ਚ ਮਾਰ ਦਿਓ। ਸੋ ਪਸਮਾ ਨਹੀਂ ਕਰਿਆ ਇਹਦਾ, ਬਸ ਉਦਾਂ ਹੀ ਬਹਿ ਗਏ ਥੱਲੇ ਆਪਾਂ, ਬਸ ਛੱਡ ਦਿਓ ਜੀ। ਤੇ ਚੌਦਾਂ ਕਿਲੋ ਦੁੱਧ, ਇੱਕ ਲੱਖ ਪੰਜਾਹ ਹਜ਼ਾਰ, ਡੇਢ ਲੱਖ ਰੁਪਇਆ ਮੁੱਲ ਇਹਦਾ ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਕਹਿੰਦਾ ਵਾ ਜਿਹੜਾ ਲੈਣ ਵਾਲਾ ਤੇਰਾਂ ਕਿਲੋ ਦਾ ਮੰਨ ਕੇ ਲੈ, ਖਰਾ ਪਾਊ ਜਮਾ।
ਹਾਂਜੀ, ਜਮਾ ਓਕੇ ਜੀ। ਵੱਧ ਵੱਧ ਚੌਦਾਂ ਕਿਲੋ ਆਰਾਮ ਨਾਲ ਪਾਊ ਜੀ ਝੋਟੀ।
ਸੋ ਨਾੜੂਆ ਨਾਲ ਆ, ਕੱਚੀ ਕੱਲ ਦੀ ਸੂਈ ਵੀ, ਥਣ ਥੁਣ ਚੰਗੇ ਆ।
ਨਾੜੂਆ ਨਾਲ ਆ ਜੀ।
ਤੋਰ ਦੀ ਬਾਈ ਗਿਰਾ ਕਢਾ ਦੇ, ਲੈ ਚੱਲ ਅੰਦਰ ਨੂੰ।
ਹਾਂਜੀ ਹਾਂ, ਮਾੜਾ ਕਿਹੜਾ ਕਿਹੜਾ ਜੀ।
ਸੋ ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਸੰਗਰੂਰ ਦਾ ਪਿੰਡ ਆ ਗਿਆ, ਸ਼ੇਰਪੁਰ ਦੇ ਨਜ਼ਦੀਕ ਆ ਗਿਆ, ਤੇ ਡੇਢ ਲੱਖ ਰੁਪਏ ਕੀਮਤ ਆ। ਦੂਜਾ ਸੂਆ ਝੋਟੀ ਸੂਈ ਆ। ਪਿੱਠ ਪੁੱਠ ਦੀ ਬਣਤਰ, ਬਾਡੀ ਲਾਈਨ ਦੀ ਬਹੁਤ ਚੰਗੀ ਆ। ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।